ਮਹਿਲਾ ਦੇ ਵੱਲੋਂ ਆਪਣੇ ਪਤੀ ਦੇ ਨਾਲ ਜਿਹੜਾ ਹੈ ਇਸ ਤਰੀਕੇ ਦੇ ਨਾਲ ਵਿਵਹਾਰ ਕੀਤਾ ਗਿਆ ਕਿ ਉਹ ਸਹਿਣ ਨਹੀਂ ਕਰ ਸਕਿਆ। ਅਸਲ ਦੇ ਵਿੱਚ ਇਸ ਮਹਿਲਾ ਦੇ ਵੱਲੋਂ ਪੁਲਿਸ ਇੰਸਪੈਕਟਰ BOYFRIEND ਦੇ ਨਾਲ ਮਿਲ ਕੇ ਆਪਣੀ ਇੱਕ ਵੀਡੀਓ ਬਣਾਈ ਗਈ। ਹੋਟਲ ਦੇ ਵਿੱਚੋਂ ਦੀ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੀਆਂ ਹਰਕਤਾਂ ਕਰ ਰਹੀ ਹੈ ਤੇ ਉਸ ਤੋਂ ਬਾਅਦ ਇਹ ਡਾਂਸ ਕਰਦੇ ਦੀ ਵੀਡੀਓ ਆਪਣੇ ਘਰ ਵਾਲੇ ਨੂੰ ਜੋ ਭੇਜ ਦਿੱਤੀ ਜਾਂਦੀ ਹੈ ਤੇ ਘਰ ਵਾਲਾ ਇਹ ਚੀਜ਼ ਕਿਵੇਂ ਬਰਦਾਸ਼ਤ ਕੀਤੀ ਹੋਏਗੀ ਉਸਨੇ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਲੇਕਿਨ ਉਸ ਤੋਂ ਇਹ ਚੀਜ਼ ਬਰਦਾਸ਼ਤ ਨਹੀਂ ਹੋਈ ਤੇ ਉਸਨੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਹੈ। ਜੀ ਹਾਂ, ਦੱਸ ਦਈਏ ਕਿ ਮਾਮਲਾ ਕੀ ਹੈ ਪੂਰਾ ਕਿ ਇਸ ਮਹਿਲਾ ਦੇ ਵੱਲੋਂ ਵਿਆਹ ਕੀਤਾ ਜਾਂਦਾ ਹੈ, ਲੇਕਿਨ ਉਸ ਤੋਂ ਬਾਅਦ ਵਿਆਹ ਵੀ ਕੀ ਹੈ, ਲਵ ਮੈਰਿਜ ਕਰਵਾਈ ਗਈ ਸੀ ਸਿਰਫ ਪੈਸਿਆਂ ਦੇ ਖਾਤਰ। ਲੜਕਾ ਜਿਹਦੇ ਨਾਲ ਇਹਨੇ ਵਿਆਹ ਕਰਵਾਇਆ ਸੀ, ਉਹ ਚੰਗੇ ਭਲੇ ਘਰ ਦਾ ਸੀ, 8 ਕਿੱਲੇ ਉਹਨੂੰ ਜ਼ਮੀਨ ਆਉਂਦੀ ਸੀ, ਕਰੋੜਾਂ ਦੀ ਕੀਮਤ ਸੀ ਉਸ ਦੀ। ਲੇਕਿਨ ਇਹ ਲਗਾਤਾਰ ਆਪਣੇ ਘਰ ਵਾਲੇ ਦੇ ਦਬਾਅ ਪਾਉਣ ਲੱਗੀ ਕਿ ਤੂੰ ਇਹ ਜ਼ਮੀਨ ਜਿਹੜੀ ਵੇਚ ਦੇ। ਜ਼ਮੀਨ ਵੇਚਣ ਨੂੰ ਕਿਉਂ ਕਹਿੰਦੀ ਸੀ? ਦਬਾਅ ਇਸ ਕਰਕੇ ਪਾ ਰਹੀ ਸੀ ਕਿ ਇਹ ਜ਼ਮੀਨ ਵੇਚ, ਮੈਂ ਆਪਣੇ BOYFRIEND ਦੀ ਜਿਹੜੀ ਹੈ ਪ੍ਰਮੋਸ਼ਨ ਕਰਵਾਉਣੀ ਹੈ। ਆਪਣੇ ਇੰਸਪੈਕਟਰ BOYFRIEND ਦੀ ਪ੍ਰਮੋਸ਼ਨ ਕਰਵਾਉਣ ਦੇ ਲਈ ਆਪਣੇ ਘਰ ਵਾਲੇ ਨੂੰ ਜ਼ਮੀਨ ਵੇਚਣ ਦੇ ਲਈ ਲਗਾਤਾਰ ਦਬਾਅ ਬਣਾ ਰਹੀ ਸੀ।